ਓਏ ਦ੍ਰਾਵਿੜ ਜੀ, ਤੁਹਾਨੂੰ ਗੈਰਾਜ ਤੇ ਛੱਡ ਦੇਵਾਂ? ਆਓ।
ਤਾਂ ਤੁਸੀਂ ਵੀ ਮੇਰੇ ਵਾਂਗ ਕਿਸਾਨ ਹੋ।
ਕੀ?
ਮੈਂ ਵੀ ਪ੍ਰਤਿਭਾ ਨੂੰ ਪਾਲਦਾ ਹਾਂ ਤਾਂ ਜੋ ਇਹ ਸਫਲਤਾ ਦੀ ਫਸਲ ਉਗਾ ਸਕੇ।
ਓਹ ਅੱਛਾ, ਕਾਸ਼ ਤੁਹਾਡੇ ਵਰਗਾ ਗੇਮ ਚੇਂਜਰ ਸਾਡੇ ਕੋਲ ਵੀ ਹੁੰਦਾ।
ਹੈਗਾ ਨਾ ਖੇਤੀ ਦਾ ਗੇਮ ਚੇਂਜਰ। ਜੈ ਕਿਸਾਨ ਨਵਰਤਨਾ ਨੈਨੋ ਸ਼ਕਤੀ ਨੈਨੋ ਡੀਏਪੀ। ਇਹਨੂੰ ਲਿਆਏ ਨੇ ਪਾਰਾਦੀਪ ਫਾਸਫੇਟਸ ਲਿਮਟਿਡ ਅਤੇ ਜ਼ੁਆਰੀ ਫਾਰਮਹੱਬ। ਇਸ ਦੀ ਹਰ ਬੂੰਦ ਵਿੱਚ ਹੈ ਕਰੋੜਾਂ ਨੈਨੋ ਕਣਾਂ ਦੀ ਸ਼ਕਤੀ। ਇਹ ਪੌਦਿਆਂ ਨੂੰ 95% ਤੱਕ ਪੋਸ਼ਣ ਤੁਰੰਤ ਦਵਾਏ। ਨੈਨੋ ਕਣਾਂ ਦੇ ਕਾਰਨ ਪੱਤੀਆਂ ਇਸ ਨੂੰ ਦੋਵਾਂ ਪਾਸਿਆਂ ਤੋਂ ਸੋਖ ਲੈਂਦੀਆਂ ਹਨ ਬਿਨਾਂ ਵੇਸਟੇਜ ਦੇ, ਅਤੇ ਉਪਜ ਖੂਬ ਵਧਾਏ। ਹੁਣ ਨੈਨੋ ਯੂਰੀਆ ਵੀ ਲਓ। ਓਏ ਗਰਾਜ।
ਪਹਿਲਾਂ ਨੈਨੋ ਡੀਏਪੀ, ਫਿਰ ਗੈਰਾਜ।
<laughs> Jai Kisaan ਨਵਰਤਨਾ ਨੈਨੋ ਸ਼ਕਤੀ ਨੈਨੋ ਡੀਏਪੀ, ਵਿਗਿਆਨ ਦਾ ਵਰਦਾਨ, ਹਰ ਫਸਲ ਦੀ ਸ਼ਾਨ।